ਮੈਨੂੰ ਵੀ ਨਹੀਂ ਪਤਾ। ਅਰਸ਼ਵੀਰ ਦਾ ਫੋਨ ਆਇਆ, ਕਹਿੰਦਾ ਛੇਤੀ ਪਿੰਡ ਨੂੰ ਆ, ਇੱਕ ਸਰਪ੍ਰਾਈਜ਼ ਲਿਆਂਦਾ ਵਾ। ਤੇ ਆਹ ਦੇਖੋ ਨੂਰੀ ਆਪਣੀ।
ਸਾਫ਼ ਤਾਂ ਹੋਣੀ ਆ ਹੁਣ।
ਆਹ ਜੀ ਆ ਗਿਆ ਮੁੰਡਾ। ਮੁਬਾਰਕ, ਮੁਬਾਰਕਾਂ ਬਣ ਗਈਆਂ ਜੀ, ਮੁਬਾਰਕਾਂ, ਵਧਾਈਆਂ ਜੀ।
ਵਧਾਈਆਂ ਜੀ ਬਹੁਤ ਬਹੁਤ।
ਦੇਤਾ ਮੁੰਡੇ ਨੂੰ ਸਰਪ੍ਰਾਈਜ਼ ਹੈ। ਇੱਧਰ ਵੀ ਬਣ ਰਹੀ ਹੈ ਵੀਡੀਓ ਨਾਲ।
ਹਾਂ, ਮੈਂ ਕਿਹਾ ਰਹਿਣ ਦੇ, ਤੁਰੀ ਜਾਂਦੀ ਪਰ ਸੋਹਣੀ ਦੌੜੀ ਜਾਂਦੀ ਆ।
ਵਧਾਈਆਂ ਜੀ।
ਨਹੀਂ
ਵਧਾਈਆਂ ਜੀ ਬਹੁਤ ਬਹੁਤ।
ਬਣਾ ਲਾਡੀ ਡਰਾਈਵਰ ਬਣਿਆ ਪੂਰਾ ਟੌਪ ਦਾ, ਚੋਟੀ ਦਾ ਡਰਾਈਵਰ ਸਾਡਾ ਲਾਡੀ ਕੰਮ ਦਾ ਵਾ।
ਆ ਘੰਟੀ ਆ।
ਇਹ ਘੰਟੀ
ਕੌਣ ਆ?
ਘੰਟੀ।
ਇੱਥੇ ਚੱਕ ਜਾਂਦੀ ਵੇਖ ਲੈ ਮੋਟਰਸਾਈਕਲ।
ਮੈਨੂੰ ਹੋਮੀ ਬੜਾ ਜ਼ਿਆਦਾ ਯਾਰ,
ਗਰਮੀ ਬੜੀ ਹੋਈ ਪਈ ਯਾਰ।
ਸ਼ਾਂਤ ਸੁਭਾਅ ਨਾਲ ਖੜਾ ਹੁੰਦਾ ਜਾਨਵਰ। ਠੀਕ ਆ, ਆ ਖੜਾ ਆਪਣਾ ਛੱਪਨ ਵੀਹ।
ਪਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇ ਕਰੂ ਕੁਛ। ਹਾਂ, ਇੱਕ ਵਾਰ ਤਾਂ ਚੱਕਦੇ ਪੈਰੋਂ, ਫੇ ਕਰੂ ਕੁਝ ਮੁੰਡਾ। ਵਾਹ ਖਾਨੋ ਵਾਲੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡੇ? ਉਮੀਦ ਕਰਦਾ ਸਾਰੇ ਘੈਂਟ ਹੋਵੋਗੇ। ਲੈ ਕੇ ਆ ਕੇ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਵਲੌਗ। ਤੇ ਅੱਜ ਦਾ ਵਲੌਗ ਮੈਨੂੰ ਵੀ ਨਹੀਂ ਪਤਾ, ਅਰਸ਼ਵੀਰ ਦਾ ਫੋਨ ਆਇਆ, ਕਹਿੰਦਾ ਛੇਤੀ ਪਿੰਡ ਨੂੰ ਆ, ਇੱਕ ਸਰਪ੍ਰਾਈਜ਼ ਲਿਆਂਦਾ ਵਾ। ਤੇ ਮੈਂ ਕਿਹਾ ਚੱਲ ਸਰਪ੍ਰਾਈਜ਼ ਲਿਆਂਦਾ ਬ్రో, ਵੇਖ ਲੈਨੇ ਕੀ ਸਰਪ੍ਰਾਈਜ਼ ਲਿਆਂਦਾ ਤੂੰ। ਤੇ ਮੈਂ ਕਿਹਾ ਚੱਲ ਨਾਲੇ ਵਲੌਗ ਦੇ ਵਿੱਚ ਤੁਹਾਨੂੰ ਵੀ ਸਾਰਿਆਂ ਨੂੰ ਵਿਖਾ ਦਿੰਨੇ ਕੀ ਸਰਪ੍ਰਾਈਜ਼ ਲਿਆਂਦਾ ਬੰਦੇ ਨੇ। ਤੇ ਹੋਰ ਸੁਣਾਓ ਮਿੱਤਰੋ, ਠੀਕ ਠਾਕ ਜੋ, ਕਾਇਮ ਜੇ? ਸੇਵਾ ਤੇ ਆਪਾਂ ਅੱਜ ਨਹੀਂ ਗਏ, ਕੱਲ ਵੀ ਨਹੀਂ ਗਏ ਸੀ, ਪਰਸੋਂ ਗਏ ਸੀਗੇ। ਪਰਸੋਂ ਤਾਂ ਤੁਸੀਂ ਵੇਖਿਆ ਹੀ ਹੋਣਾ ਕਿ ਅਰਸ਼ ਵੀਰੇ ਹੋਣੀ ਬਿਜ਼ੀ ਸੀਗੇ। ਹੁਣ ਸੀਜ਼ਨ ਦਾ ਟਾਈਮ ਆ ਗਿਆ, ਹੁਣ ਝੋਨੇ ਵੱਢਣ ਦਾ ਵੀ ਟਾਈਮ ਹੋ ਗਿਆ ਵਾ ਹਨਾ। ਤੁਹਾਨੂੰ ਪਤਾ ਹੁਣ ਇੱਧਰ ਵੀ ਉੱਧਰ ਵੀ ਜ਼ਰੂਰੀ, ਇੱਧਰ ਵੀ ਜ਼ਰੂਰੀ ਆ। ਤੇ ਸੇਵਾ ਦੇ ਵਿੱਚੋਂ ਦਿਨ ਨਿਕਲਦਾ, ਜਿੱਦਾਂ ਹੁਣ ਮੈਂ ਕਈ ਵਾਰੀ ਜਾ ਹੁੰਦਾ ਜਾਂ ਕਿਤੇ ਅਰਸ਼ ਵੀਰੇ ਹੋਣੀ ਉਦੋਂ ਚਲ ਗਏ ਸੀ, ਮੈਂ ਬਿਜ਼ੀ ਸੀਗਾ। ਬਾਈ ਇੱਦਾਂ ਹੀ ਟਾਈਮ ਕੱਢ ਕੇ ਜਾਈ ਜਾਂਦੇ ਆਈ ਜਾਂਦੇ ਆ। ਸਵੇਰੇ ਮੈਨੂੰ ਲੱਗਦਾ ਆ ਕਿ ਸੇਵਾ ਤੇ ਜਾਵਾਂਗੇ, ਠੀਕ ਆ। ਤੇ ਬਾਬਾ ਜੀ ਬਾਕੀ ਕਰੇ ਕਿਰਪਾ, ਮਹਾਰਾਜ ਨੇ ਹੀ ਕਰਾਉਣੀ ਸੇਵਾ, ਆਪਾਂ ਕੌਣ ਹੁੰਦੇ ਕਰਨ ਵਾਲੇ। ਬਾਕੀ ਜਾਈ ਜਾਂਦੇ ਪਿੰਡ ਵੱਲ ਨੂੰ, ਅਰਸ਼ਵੀਰ ਦੇ ਪਿੰਡ ਵੱਲ ਨੂੰ। ਇੱਧਰ ਪਿੱਛੇ ਆਪਣਾ ਪਿੰਡ ਆ, ਇੱਧਰ ਅਰਸ਼ਵੀਰ ਦਾ ਅੱਗੇ ਪਿੰਡ ਆ। ਡੇਢ ਕੁ ਕਿਲੋਮੀਟਰ ਦੂਰੀਆਂ ਇੱਕ ਦੂਜੇ ਤੋਂ। ਤੇ ਡੇਢ ਕਿਲੋਮੀਟਰ ਦੀ ਦੂਰੀ ਐਂ ਲੱਗਦੀ ਆ ਕਿ ਜਿੱਦਾਂ ਬਸ ਮੋਟਰਸਾਈਕਲ ਦੀ ਕਿੱਕ ਮਾਰੀ, ਚੌਥਾ ਗੇਅਰ ਪਾਇਆ, ਚਲੋ ਜੀ ਪਿੰਡ ਪਹੁੰਚ ਗਏ। ਤੇ ਹੁਣ ਹੱਥੇ ਚੜ੍ਹਨ ਦੀ ਗੱਲ ਹੁੰਦੀ, ਰਾਹ ਕੇ ਬੰਦੇ ਦੇ ਹੱਥੇ ਚੜ੍ਹ ਗਿਆ। ਤੇ ਹੋਰ ਬਾਕੀ ਦੇਖਦੇ ਆ ਜਾ ਕੇ ਪਿੰਡ ਮੁੰਡਾ ਕੀ ਸਰਪ੍ਰਾਈਜ਼ ਲੈ ਕੇ ਆਇਆ, ਦੇਖਦੇ ਆ, ਕਰਦੇ ਆ, ਜਾ ਕੇ ਵਿਖਾਉਂਦੇ ਆ ਤੁਹਾਨੂੰ ਜਾ ਕੇ। ਨੂਰੀ ਨੂਰੀ ਨਾ ਵਿਖਾਉਂਦੇ, ਨੂਰੀ ਵਿਖਾਉਂਦੇ। ਮੈਨੂੰ ਲੱਗਦਾ ਕਿ ਤੁਹਾਨੂੰ ਨੂ ਨੂਰੀ, ਸੱਚ ਮੈਂ ਉਦੋਂ ਬਾਹਰ ਸੀਗਾ ਜਦੋਂ ਨੂਰੀ ਲਿਆਂਦੀ ਸੀ, ਤੁਹਾਨੂੰ ਤੁਸੀਂ ਨੂਰੀ ਵੀ ਨਹੀਂ ਵੇਖੀ ਹੈ ਨਾ। ਤੁਹਾਨੂੰ ਨੂਰੀ ਵੀ ਵਿਖਾਉਂਦੇ ਆ ਵਲੌਗ ਦੇ ਵਿੱਚ, ਜੁੜੇ ਰਹੋ, ਬਣੇ ਰਹੋ। ਜਾਨੇ ਅਰਸ਼ਵੀਰ ਦੇ ਘਰੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਨੂਰੀ। ਤੇ ਆਪਾਂ ਤਾਂ ਲਏ ਇੱਕ ਦਿਨ ਝੂਟੇ ਨੂਰੀ ਤੋਂ, ਡਿੱਗੇ ਵੀ ਆ। ਚਲੋ ਠੀਕ ਮਿੱਤਰੋ, ਆ ਗਏ ਅਰਸ਼ਵੀਰ ਦੇ ਘਰੇ। ਉਸਤਾਦ ਦਾ ਘਰ ਬਣਦਾ ਪਿਆ ਵਾ, ਤਿਆਰੀ ਹੋ ਰਹੀ ਆ। ਆਹ ਦੇਖੋ ਨੂਰੀ ਆਪਣੀ। ਮਿੱਤਰੋ, ਮਿਲੋ ਨੂਰੀ ਨੂੰ। ਨੂਰੀ ਆ ਜਾ ਪੁੱਤ। ਕਿੱਦਾਂ ਵੇ? ਉਰੇ ਆ। ਕੀ ਕਰਦਾ ਹੈਂ? ਕੀ ਕਰਦਾ? ਕਿੱਦਾਂ ਵੇ? ਠੀਕ ਆ? ਕਾਇਮ ਆ? ਦੱਸ, ਸਿਰ ਮਾਰਦੀ ਅੱਗੋਂ ਹੈਂ। ਰਾਣੀ ਆ ਸਾਡੀ ਰਾਣੀ, ਸੁੱਟ ਦਿੰਦੀ ਮੈਨੂੰ ਉਦਾਂ। ਰਾਣੀ ਆ ਸਾਡੀ ਹੈ ਨੂਰੂ। ਆਲਾ ਪੱਠੇ। ਠੀਕ ਹੈ ਮਿੱਤਰੋ, ਦੇਖ ਲਈ ਨੂਰੀ ਆਪਣੀ। ਉਹ ਅੰਦਰ ਥਾਂ ਨੀਵਾਂ ਜਿਹਾ, ਉਹਦਾ ਕਰਕੇ ਨੀਵੀਂ ਲੱਗਦੀ, ਉਦਾਂ ਤਾਂ ਹੈਗੀ ਮੇਰੇ ਨਾਲ ਉੱਚੀ ਜੇ।
ਸਾਫ਼ ਤਾਂ ਹੋਣੀ ਆ ਹੁਣ।
ਆਹ ਜੀ ਆ ਗਿਆ ਮੁੰਡਾ। ਮੁਬਾਰਕ, ਮੁਬਾਰਕਾਂ ਬਣ ਗਈਆਂ ਜੀ, ਮੁਬਾਰਕਾਂ। ਮੈਨੂੰ ਲੱਗਦਾ ਸਰਪ੍ਰਾਈਜ਼ ਬਣ ਗਿਆ ਮਸ਼ੀਨ ਵਾਲਾ। ਮਸ਼ੀਨ ਲੈਣ ਦੀ ਮੁੰਡੇ ਨੇ ਜੀ, ਮਸ਼ੀਨ ਨਵੀਂ। ਵਧਾਈਆਂ ਜੀ, ਦੇਤਾ ਮੁੰਡੇ ਨੇ ਸਰਪ੍ਰਾਈਜ਼ ਹੈ। ਬੱਲੇ ਤਾਇਆ, ਬਣਾਤੀਆਂ ਵਧਾਈਆਂ ਫੇ, ਨਹੀਂ ਟਲਿਆ। ਲੈ ਵੀ ਮੁਬਾਰਕਾਂ ਅਰਸ਼ਵੀਰ ਤੈਨੂੰ ਬਹੁਤ ਬਹੁਤ। ਤਾਇਆ ਸਾਡਾ ਲੈ ਆਇਆ ਮਸ਼ੀਨ ਨਵੀਂ। ਮਸ਼ੀਨ ਲੈ ਆ ਜੀ ਮੁੰਡੇ ਨਵੀਂ ਮਸ਼ੀਨ। ਆ ਬੜਾ ਕਰੀ ਅੱਗੇ ਉਸਤਾਦ, ਆ ਥੋੜੀ ਅੱਗੇ ਕਰੀ ਥੋੜੀ ਜੀ। ਚੱਲ ਚੱਲ ਚਾਚੂ, ਹੱਥ ਫੜਾ ਓਏ, ਇਹਨੂੰ ਫੜ ਕੇ ਰੱਖ, ਇਹਨੂੰ ਫੜ ਕੇ ਰੱਖ। ਚੱਲ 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 ਚੱਲ, ਜਾਂਦਾ, ਚੱਲ ਚੱਲ ਚੱਲ, ਜਾਂਦਾ ਘਰੇ ਚੱਲ ਆ। ਇੱਧਰ ਵੀ ਬਣ ਰਹੀ ਹੈ ਵੀਡੀਓ ਨਾਲ। ਵਧਾਈਆਂ ਅੰਕਲ ਜੀ ਬਹੁਤ ਬਹੁਤ ਤੁਹਾਨੂੰ। ਆ ਜਾਓ, ਆਉਂਦੇ ਆਉਂਦੇ।
ਥੋੜੀ ਥੋੜੀ ਆਉਂਦੇ, ਥੋੜੀ ਥੋੜੀ ਆਈ ਜਾਂਦੇ।
ਕਿੱਦਾਂ ਘੰਟੀ ਹੋਰ ਭਾਊ ਜੀ ਵਧਾਈਆਂ ਤੁਹਾਨੂੰ। ਵਧਾਈਆਂ ਤੁਹਾਨੂੰ ਭਾਜੀ।
ਚੱਲ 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 ਚੱਲ, ਆਉਂਦੇ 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 ਆਉਂਦੇ, ਕੱਢ ਦੇ ਇੱਧਰ ਨੂੰ, ਮੇਰੇ ਵੱਲ ਨੂੰ ਕੱਢ ਦੇ ਹੌਲੀ ਹੌਲੀ। ਆਉਂਦੇ ਆਉਂਦੇ ਆਉਂਦੇ, ਸਿੱਧੀ ਆਉਂਦੇ।
ਇੱਕ ਵਾਰੀ ਬਹਿ ਕਰ ਲੈ ਇਹਨੂੰ। ਹਾਂ, ਉਹ ਮੈਂ ਕਿਹਾ ਰਹਿਣ ਦੇ, ਤੁਰੀ ਜਾਂਦੀ ਪਰ ਸੋਹਣੀ ਦੌੜੀ ਜਾਂਦੀ ਹੈ।
ਵਧਾਈਆਂ ਜੀ,
ਨਹੀਂ ਦਿੰਦਾ।
ਬਹੁਤ ਬਹੁਤ
ਬਣਾਤੀਆਂ ਮੁੰਡਿਆਂ ਨੇ ਸਰਪ੍ਰਾਈਜ਼ ਜੀ, ਬੁਆਇੰਡ ਦਿੱਤਾ ਤੇ
ਹੋਰ ਜੀ, ਬਹੁਤ ਬਹੁਤ ਵਧਾਈਆਂ। ਠੀਕ ਠਾਕ।
ਮੁਬਾਰਕਾਂ ਬਣ ਗਈਆਂ, ਮੁੰਡਿਆਂ ਵਾਲੀ ਪਾਰਟੀ ਬਣ ਗਈ ਤੇ।
ਐਡਾ ਰੰਗ ਮਾੜਾ ਥੋੜੀ ਜਿੰਨਾ ਤੁਸੀਂ ਕਰਦੇ।
ਲਾਡੀ ਦਾ ਬਣਦਾ, ਲਾਡੀ ਦਾ ਬਣਦਾ, ਲਾਡੀ ਡਰਾਈਵਰ ਬਣਿਆ ਪੂਰਾ ਟੌਪ ਦਾ, ਚੋਟੀ ਦਾ ਡਰਾਈਵਰ ਸਾਡਾ ਲਾਡੀ।
ਹੈਂ, ਇਹ ਲਿਆਇਆ ਚਲਾ ਕੇ।
ਇਧਰ ਇੱਕ ਡਰਾਈਵਰ ਮੇਨ ਬੰਦਾ ਆਪਣਾ ਡਰਾਈਵਰ ਆਹ ਵਾ, ਚਾਚਾ ਆਇਆ ਜੀ ਆਪਣੇ ਡਰਾਈਵਰ।
ਇੱਥੇ ਹੀ ਆਪਾਂ ਜਾਣਾ ਵਾ।
ਆਹ ਨਵਾਂ ਗਾਂ ਤਿਆਰ ਹੁੰਦਾ ਇਹ।
ਹੂੰ
ਓਏ
ਇਹ ਨਵਾਂ ਡਰਾਈਵਰ ਤਿਆਰ।
ਆ ਬੜਾ ਆ ਬੜਾ ਹੁੱਲਾ
ਪੁੱਛ ਲੈ, ਠੀਕ ਆ, ਉਹਨੂੰ ਪੁੱਛ ਲੈ ਮਸ਼ੀਨ।
ਕੀ ਗੱਲ, ਮੈਂ ਮੈਂ ਪ੍ਰਸ਼ਾਦ ਨਹੀਂ ਛਕਣਾ।
ਪ੍ਰਸਾਦ ਲਿਆਂਦਾ ਤੇਰਾ।
ਇਹ ਨਵਾਂ ਡਰਾਈਵਰ ਤਿਆਰ ਹੋ ਰਿਹਾ ਜੀ ਲਾਡੀ ਤੋਂ ਬਾਅਦ ਚ। ਆਹ ਤਾਂ ਨਹੀਂ ਕੰਮ ਦਾ ਬੰਦਾ, ਲਾਡੀ ਗਾੜਾ ਬੰਦਾ, ਇਹ ਬੰਦਾ ਕੰਮ ਦਾ ਵਾ।
ਆ ਘੰਟੀ ਆ।
ਇਹ ਘੰਟੀ
ਕੌਣ ਆ?
ਘੰਟੀ।
ਠੀਕ ਆ।
ਉਹ ਮਗਰ ਆਪਣਾ ਡਰਾਈਵਰ ਆ।
ਹਾਂ, ਉਹਨੇ ਦੇਖ ਲਈ, ਚੈੱਕ ਕਰ ਲਈ ਉਹਨੇ ਵੀ।
ਆ ਤੇ ਬਹਿ ਸੀਟ ਤੇ, ਸੀਟ ਤੇ ਬਹਿ ਕੇ ਕਰਾ।
ਹੂੰ।
ਆ ਤੇ ਬਹਿ ਆ ਸੀਟ ਪਰ ਨਹੀਂ।
ਉਹ ਕੰਡਕਟਰ ਹੀ ਗਿੱਝਿਆ ਆ।
ਆਪਣੇ ਮੇਨ ਡਰਾਈਵਰ ਤੇ ਵਿਖਾ, ਮੇਨ ਡਰਾਈਵਰ ਤੇ ਵਿਖਾ ਇੱਧਰ ਆਪਣੇ ਤਾਇਆ ਜੀ ਹੁਣੀ।
ਕਿੱਦਾਂ ਆ ਲੈ ਜਾ ਤਾਇਆ ਜੀ ਹੁਣਾਂ ਨੂੰ ਦਿਖਾ
ਆਓ ਤਾਇਆ ਜੀ, ਇੱਧਰ ਡਰਾਈਵਰ ਸਾਹਿਬ ਆ, ਮੇਨ ਡਰਾਈਵਰ ਆਪਣੇ ਤਾਇਆ ਨੂੰ ਦੇਤੀਆਂ ਵਧਾਈਆਂ। ਇੱਧਰ ਦੂਜੀ ਮਸ਼ੀਨ ਦੇ ਡਰਾਈਵਰ ਸਾਹਿਬ ਆ। ਤਿੰਨ ਮਸ਼ੀਨਾਂ ਤਿੰਨ ਡਰਾਈਵਰ ਹੋਣੇ ਚਾਹੀਦੇ, ਦੋ ਡਰਾਈਵਰ ਮੌਜੂਦ, ਤੀਜਾ ਡਰਾਈਵਰ ਆ ਵਾ। ਆਹ ਚੌਥਾ ਤਿਆਰ ਹੋ ਰਿਹਾ ਵਾ, ਹੁਣ ਚੌਥੀ ਮਸ਼ੀਨ ਤੇ ਲਿਆਵਾਂਗੇ, ਉਹਦੇ ਨੂੰ ਫੜਾਇਆ ਕਰਾਂਗੇ, ਸਹੀ ਕਿ ਨਹੀਂ? ਐ ਨੂਰੀ,
ਹੋਰ ਥੱਲੇ ਜਾਂਦੀ ਆ ਓਏ।
ਪ੍ਰਸ਼ਾਦ ਥੱਲੇ ਪਾਤਾ ਕਿਤੇ ਮਾਤਾ ਨੇ।
ਹੂੰ, ਇੱਧਰ
ਆ ਆ ਨੂਰੀ
ਆਈ ਸਾਰੇ ਇੱਥੇ ਚੱਕ ਜਾਂਦੀ, ਵੇਖ ਲੈ ਮਿੰਟ ਮਿੰਟ।
ਮਿੰਟੋ ਮਿੰਟ ਫੱਟੇ ਚੱਕ ਜਾਂਦੀ ਵੇਲਾ ਹੱਥ ਕਰਦੇ ਸਾਹਿਬ ਨਾਲ ਨੇ। ਹੁਣ ਮੇਰੇ ਵਾਲੀ, ਮੇਰੇ ਵੱਲ ਧਿਆਨ ਆ ਇਧਰ ਆਵੇ, ਮੈਂ ਨਹੀਂ ਦੇਣਾ। ਕਟਰ ਵੀ ਲਾਤਾ ਮੁੰਡਿਆਂ ਨੇ ਬਾਹਰ, ਮਸ਼ੀਨ ਕਰਤੀ ਅੰਦਰ ਖੜੀ ਤੇ ਬਸ ਹੁਣ ਚੱਲੀਏ ਅੰਦਰ ਘਰੇ ਬੈਠੀ ਹੈ। ਗਰਮੀ, ਹਵਾ ਹਵਾ ਉਹ ਵਗਦੀ ਨਹੀਂ ਬਈ, ਹੋਮੀ ਬੜਾ ਜ਼ਿਆਦਾ ਯਾਰ।
ਗਰਮੀ ਬੜੀ ਹੋਈ ਪਈ ਯਾਰ।
ਹੋਰ ਕੀ। ਨੂਰੀ ਆਪਣੀ ਮਾਸਾ ਗਰਮੀ ਮੰਨਦੀ ਵੇ ਹੈ, ਪੂਰੀ ਸ਼ਾਂਤ ਹੋ ਕੇ ਖੜੀ ਵੇਖ ਲਓ। ਜਦੋਂ ਸਮਝ ਲਓ ਇਦਾਂ ਘੋੜੇ ਨੇ ਘੋੜੀ ਨੇ ਇਦਾਂ ਲੱਤ ਰੱਖੀ ਹੈ ਨਾ, ਪੂਰੇ ਸ਼ਾਂਤ ਸੁਭਾਅ ਨਾਲ ਖੜਾ ਹੁੰਦਾ ਜਾਨਵਰ। ਠੀਕ ਆ, ਤੇ ਬਾਕੀ ਟਰੈਕਟਰ ਆਪਣੇ ਖੜੇ ਅੰਦਰ, ਟਰੈਕਟਰ ਵਿਖਾ ਦਿੰਦੇ ਤੁਹਾਨੂੰ। ਨੂਰੀ ਵਾਸਤੇ ਥਾਂ ਬਹੁਤ ਟੌਪ ਦਾ ਚੋਟੀ ਦਾ ਤਿਆਰ ਕੀਤਾ ਉਹ ਪਰਲੇ ਬੰਨੇ ਇਹਨਾਂ ਨੇ ਲਾਏ, ਵਾਵਾ ਚੰਗਾ ਥਾਂ ਬਣਿਆ ਉਧਰ ਵੀ। ਟਰੈਕਟਰ ਵਾਲਾ ਗੇੜਾ ਕਢਾ ਦਿੰਦੇ ਬਾਕੀ ਤੁਹਾਨੂੰ। ਆ ਖੜਾ ਆਪਣਾ ਛਪਨ ਵੀਹ, ਇਹ ਵੀ ਜਾਂਦੇ ਆ ਕਿ ਸੇਵਾ ਤੇ ਜਾ ਕੇ ਜਾਣਾ ਵਾ, ਛੱਤੀ ਤੇ ਨਹੀਂ ਖੜਨਾ, ਛੱਪਨ ਵੀਹ ਲੈ ਕੇ ਜਾਣਾ ਆਪਾਂ। ਛੋਟੋ ਬੰਦਾ ਆਪਣਾ ਅਰਸ਼ਵੀਰ ਕਹਿੰਦਾ ਛੱਤੀ ਦੀ ਲੈ ਕੇ ਜਾਣਾ ਵਾ, ਮੈਂ ਕਹਿੰਦਾ ਵਾ ਛਪੰਜਾ ਵੀ ਲੈ ਕੇ ਜਾਣਾ ਸੇਵਾ ਤੇ। ਤੇ ਆਹ ਲੰਡੀ ਜੀ ਬਾਈ ਇਦਾਂ ਹੀ ਬਸ ਖੜੀ ਰਹਿੰਦੀ ਆ, ਇਹ ਕਿਤੇ ਕਿਤੇ ਕੱਢ ਲਈਦੀ ਹੈ ਜਦੋਂ ਦਿਲ ਕਰ ਜਵੇ। ਆ ਇੱਧਰ ਆਪਣਾ ਨੂਰੀ ਦਾ ਸਮਾਨ ਪਿਆ ਤੇ ਬਾਕੀ ਨਾਸਾ ਦੀ ਮਜਾਲ ਤੁਹਾਨੂੰ ਤੁਸੀਂ ਜਾਣਦੇ ਹੀ ਆ। ਬਾਕੀ ਠੀਕ ਆ ਮਿੱਤਰੋ, ਦੇਖੋ ਵਲੌਗ, ਕਰੋ ਇੰਜੋਏ, ਲੈ ਕੇ ਆਵਾਂਗੇ ਫੇਰ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਵਲੌਗ। ਚੰਗਾ ਜੀ ਮਿੱਤਰੋ, ਸਤਿ ਸ੍ਰੀ ਅਕਾਲ।